ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਿਵੀਆਂ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਇਹਦੇ ਨਾਲ ਦਾ ਪਿੰਡ ਮੱਲਕੇ ਆ। ਵੈਸੇ ਇਹ ਦੋਸਤੋ ਢਿੱਲਵਾਂ ਕਲਾਂ ਦੇ ਵੀ ਨੇੜੇ ਰਹਿ ਜਾਂਦਾ, ਸਿੱਧੀ ਸੜਕ ਆਉਂਦੀ ਹੈ ਢਿੱਲਵਾਂ ਕਲਾਂ ਤੋਂ ਜਿਹੜੀ ਮੱਲਕੇ ਨੂੰ ਲੰਘਦੀ ਹੈ ਸਿਵੀਆਂ ਦੇ ਵਿੱਚ ਦੀ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਜੀ ਹੋਰੀ ਇੱਕ ਡੇਅਰੀ ਫਾਰਮ ਬਣਾਇਆ ਇਹਨਾਂ ਦਾ ਇੱਥੇ ਜਿਹੜਾ ਉਹ ਚੱਲ ਰਿਹਾ, ਇੱਕ ਛੋਟਾ ਜਿਹਾ ਡੇਅਰੀ ਫਾਰਮ ਬਣਾਇਆ ਹੋਇਆ। ਬਹੁਤੀਆਂ ਮੱਝਾਂ, ਗਾਂ ਇੱਕ ਹੀ ਹੈ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਚਾਰ ਨਗ ਦਿਖਾਉਣੇ ਆ। ਬੜੇ ਸੋਹਣੇ ਕੱਦ ਕਾਠ ਦੀ ਝੋਟੀ, ਤਾਜੀ ਸੂਈ ਵੀ ਹੈ, ਸਾਹਮਣੇ ਤੁਸੀਂ ਇਹਨੂੰ ਦੇਖ ਰਹੇ ਹੋ। ਇਹ ਤੋਂ ਇਲਾਵਾ ਇੱਕ ਮੱਝ ਬਾਈ ਹੋਰਾਂ ਦੇ ਦੱਸਣ ਮੁਤਾਬਕ ਇਹਨੇ ਬਹੁਤ ਸੋਹਣਾ ਦੁੱਧ ਦਿੱਤਾ ਪਿਛਲੇ ਸੂਏ 'ਚ ਤੇ ਇਹ ਗੱਭਣ ਹੈ। ਇੱਕ ਝੋਟਾ ਦੋਸਤੋ, ਇੱਕ ਕੱਟਾ, ਇਹ ਵੀ ਬਾਈ ਜੀ ਹੋਰਾਂ ਨੇ ਵੇਚਣਾ ਹੈ, ਤੋਕੜ ਗੱਭਣ ਗਾਂ ਹੈ। ਸੋ ਨਗ ਟੋਟਲ ਇਸ ਵੀਡੀਓ 'ਚ ਚਾਰ ਦਿਖਾਊਂਗਾ। ਸਿਵੀਆਂ ਪਿੰਡ ਦੀ ਇਹ ਵੀਡੀਓ ਹੈ ਤੇ ਤਹਿਸੀਲ ਸਿਵੀਆਂ ਪਿੰਡ ਨੂੰ ਕੋਟਕਪੂਰਾ ਪੈਂਦੀ ਹੈ। ਸੋ ਆਓ ਬਾਈ ਤੋਂ ਜਾਣਕਾਰੀ ਲਈਏ ਦੋਸਤੋ ਪਹਿਲਾਂ ਇਸ ਝੋਟੀ ਬਾਰੇ, ਉਸ ਤੋਂ ਬਾਅਦ ਚ ਮੱਝ ਤੇ ਫਿਰ ਅਗਲੇ ਦੋ ਨਗ ਤੁਹਾਨੂੰ ਦਿਖਾ ਦੂੰਗਾ। ਡਿਟੇਲ ਪਹਿਲਾਂ ਇਸ ਝੋਟੀ ਤੋਂ ਆਪਾਂ ਸ਼ੁਰੂਆਤ ਕਰਾਂਗੇ ਅੱਜ ਦੀ ਇਸ ਵੀਡੀਓ ਦੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਗੁਰਜੀਤ ਸਿੰਘ ਜੀ।
ਗੁਰਜੀਤ ਬਾਈ, ਆਪਾਂ ਅੱਜ ਚਾਰ ਨਗ ਵੇਚਣ ਲੱਗੇ ਆ।
ਹਾਂਜੀ।
ਇਹ ਸਾਰੇ ਪਸ਼ੂ ਜਿਹੜੇ ਉਹ ਘਰੇ ਦੁੱਧ ਤੇ ਲਾਏ ਹੋਏ ਆ ਜਾਂ ਵਪਾਰ ਵੀ ਕਰ ਲੈਂਦੇ?
ਹਾਂਜੀ, ਘਰੇ। ਨਹੀਂ ਨਹੀਂ, ਵਪਾਰ ਨਹੀਂ ਕਰਦੇ, ਘਰੇ ਲਾਏ ਹੋਏ।
ਘਰੇ ਦੁੱਧ ਤੇ ਲੱਗੇ ਹੋਏ।
ਹਾਂਜੀ ਹਾਂਜੀ।
ਠੀਕ ਹੈ, ਮੱਝਾਂ ਹੀ ਰੱਖਦੇ ਹੋ ਫਿਰ ਜ਼ਿਆਦਾ ਬਈ ਇੱਥੇ?
ਹਾਂਜੀ, ਮੱਝਾਂ ਹੀ ਰੱਖਦੇ ਆ ਜੀ।
ਪਹਿਲੇ ਨੰਬਰ ਤੇ ਝੋਟੀ ਬਾਈ, ਕਿੰਨਵਾਂ ਸੂਆ ਸੂਈ ਵੀ?
ਇਹ ਪਹਿਲਣ ਸੂਈ ਆ ਜੀ।
ਕਿੰਨੇ ਦਿਨ ਹੋ ਗਏ ਅੱਜ ਸਹੀ ਸੂਈ ਨੂੰ?
ਇਹਨੂੰ 12-13 ਦਿਨ ਹੋ ਗਏ ਜੀ।
ਹੁਣ ਕਿੰਨਾ ਦੁੱਧ ਹੋਊਗਾ?
ਹੁਣ 11 ਲੀਟਰ ਦੁੱਧ ਤਿਆਰ ਆ ਜੀ।
11 ਲੀਟਰ ਦੁੱਧ ਇਸ ਟਾਈਮ ਇਹ ਦੇ ਰਹੀ ਹੈ।
ਹਾਂਜੀ।
ਬੱਚਾ ਕੀ ਦਿੱਤਾ ਇਹਨੇ?
ਕੱਟਾ ਜੀ।
ਰੇਟ ਇਹਦਾ ਆਪਾਂ ਕੀ ਰੱਖਾਂਗੇ?
ਫੋਨ ਤੇ ਹੀ ਰੱਖਾਂਗੇ ਜੀ।
ਇਹ ਦੋਨਾਂ ਨਗਾਂ ਦਾ ਹੀ ਰੇਟ ਫੋਨ ਤੇ, ਉਦੋਂ ਅਗਲੇ ਦੋਵਾਂ ਦਾ ਦੱਸਾਂਗੇ ਆਪਾਂ ਨਾ।
ਹਾਂਜੀ ਹਾਂਜੀ।
ਖੋਲੀ ਵੀਰੇ ਨੂੰ। ਦੋਸਤੋ ਪਹਿਲਾ ਸੂਆ, ਬਾਈ ਦੇ ਦੱਸਣ ਮੁਤਾਬਕ 12 ਕੁ ਦਿਨਾਂ ਦੀ ਸੂਈ ਹੈ ਤੇ 11 ਲੀਟਰ ਦੁੱਧ ਹਾਜ਼ਰ ਹੈ। ਸਿੰਗ ਕੁੰਡਿਆਂ ਦੀ ਹੈ, ਚੰਗੇ ਕੱਦ ਕਾਠ ਦੀ ਹੈ। ਸੀਮਨ ਡਿਟੇਲ ਬਾਈ ਇਹ ਕਿਹੜੇ ਬੁੱਲ ਦੀ ਹੈ ਭਲਾ ਹੈ ਧਿਆਨ?
M29 ਦੀ ਆ ਕੱਟੀ ਆਪ ਜੀ।
ਠੀਕ ਹੈ, M29 ਦਾ ਬਾਈ ਕਹਿੰਦਾ ਵੀ ਟੀਕਾ ਭਰਾਇਆ ਸੀ ਮੱਝ ਦੇ ਤੇ ਉਸ ਸੀਮਨ ਦੀ ਇਹ ਝੋਟੀ ਹੈ। ਕੱਦ ਕਾਠ ਚੰਗਾ ਹੈ, ਲੰਬਾਈ ਚੰਗੀ ਹੈ। ਬਾਕੀ ਹੁਣ ਸ਼ਾਮ ਦੇ ਟਾਈਮ ਤੇ ਵੀਡੀਓ ਬਣਾ ਰਹੇ ਆ, ਹਵਾਨਾ ਜਿੰਨਾ ਇਹਦਾ ਹੈ ਉਹ ਸਾਰਾ ਇਹਨੇ ਦਿਖਾ ਲੈਣਾ ਆਪਾਂ ਨੂੰ। ਸੋ ਇਹ ਪਹਿਲਣ ਝੋਟੀ ਤੁਸੀਂ ਦੇਖਿਓ, ਥਣਾਂ 'ਚ ਬਿੱਥੀ ਚੰਗੀ ਹੈ ਤੇ ਥਣ ਦਾ ਸਾਈਜ਼ ਵੀ ਸੋਹਣਾ ਹੈ। ਹਾਈਟ ਲੈਂਥ ਫੁੱਲ ਹੈ। ਬਾਕੀ ਉੱਤੋਂ ਪੁੜਿਆਂ ਦੀ ਖੁੱਲੀ ਡੁੱਲੀ ਝੋਟੀ, ਸੂਆ ਪਹਿਲਾ ਸੂਈ ਵੀ ਹੈ। ਕੋਈ ਗੱਲ ਨਹੀਂ ਬਾਈ, ਮੋੜ ਲਾ ਵਾਪਸ। ਸੋ ਇਹ ਘਰ ਦੇ ਪਸ਼ੂ ਆ ਦੋਸਤੋ ਤੇ ਘਰੇਲੂ ਪਸ਼ੂ ਥੋੜਾ ਜਿਹਾ ਉੱਪਰੇ ਬੰਦੇ ਤੋਂ ਡਰ ਕੇ ਤੁਰਦੇ ਹੁੰਦੇ ਆ। ਤੁਸੀਂ ਇਹਦਾ ਹਵਾਨਾ ਦੇਖ ਲਓ, ਇਹ ਪੱਕੇ ਜੇ ਹਵਾਨੇ ਦੀ ਝੋਟੀ ਹੈ। ਤੁਹਾਨੂੰ ਸਟਰਕਚਰ ਇਹਦਾ ਦਿਸ ਗਿਆ, ਹਵਾਨਾ ਤੁਸੀਂ ਇਸ ਤਰੀਕੇ ਨਾਲ ਵੀ ਦੇਖ ਲਿਓ, ਉੱਤੋਂ ਚੌੜਾਈ ਇਹਦੇ ਪੁੜਿਆਂ ਦੀ ਤੁਸੀਂ ਜ਼ਰੂਰ ਦੇਖੋ ਇੱਕ ਵਾਰ। ਸੋ ਪੱਕੇ ਹਵਾਨੇ 'ਚ ਹੈ ਝੋਟੀ, ਦੁੱਧ 11 ਲੀਟਰ ਇਸ ਟਾਈਮ ਹਾਜ਼ਰ ਆ, ਉਹ ਤੁਸੀਂ ਦੋ ਟਾਈਮ ਚੋ ਸਕਦੇ ਹੋ, ਤੁਹਾਡਾ ਹੱਕ ਵੀ ਬਣਦਾ ਹੈ। ਬਾਈ ਇਹਦੀ ਪੂਛ ਫੜੀ ਮਾੜੀ ਜਿਹੀ ਝੋਟੀ ਦੀ।
ਹੁਣ ਜਦੋਂ ਪੂਛ ਫੜਾਂਗੇ ਦੋਸਤੋ, ਥੋੜਾ ਡਰ ਕੇ ਪਸ਼ੂ ਪਾਸੇ ਨੂੰ ਹਿਲਦਾ ਹੁੰਦਾ ਤੇ ਉਹਦੇ ਨਾਲ ਤੁਹਾਨੂੰ ਹਵਾਨਾ ਕਲੀਅਰ ਹੋ ਜੂ। ਠੀਕ ਹੈ ਵੀਰੇ, ਓਕੇ। ਸੋ ਇਹ ਪਹਿਲੇ ਨੰਬਰ ਤੇ ਝੋਟੀ ਤੁਸੀਂ ਦੇਖ ਲਓ, ਇਹਨੇ ਕੱਟੇ ਨੂੰ ਜਨਮ ਦਿੱਤਾ ਹੈ। ਇਹਦੇ ਨਾਲ ਮੱਝ ਗੱਭਣ ਖੜੀ ਹੈ। ਬਾਈ, ਕਿੰਨਵਾਂ ਸੂਆ ਸੂਣ ਲੱਗੀ ਹੈ?
ਇਹ ਤੀਜੇ ਸੂਣੀ ਆ ਜੀ।
ਕਿੰਨੇ ਕੁ ਦਿਨ ਲੈ ਸਕਦੀ ਹੈ ਸੂਣ ਚ?
ਇਹ ਕੱਲ ਦਿਨ ਪੂਰੇ ਹੋ ਗਏ ਜੀ ਇਹਦੇ। ਇਹ 10 ਦਿਨ ਉੱਪਰ ਲੈਂਦੀ ਲੈਂਦੀ ਆ ਜੀ, ਤੀਜੇ ਸੂਏ ਆਪਣੇ ਕੋਲੇ ਸੂਣੀ ਆ ਇਹ।
ਮਤਲਬ ਹੁਣ ਤਾਂ ਠੀਕ ਹੈ।
ਹਾਂਜੀ।
ਅੱਛਾ ਬਾਈ, ਦੁੱਧ ਦੂਜੇ ਸੂਏ ਚ ਕਿੰਨਾ ਚੋਇਆ?
ਦੁੱਧ ਦਾ 20 ਪਲੱਸ ਸੀਗਾ ਜੀ।
ਦੂਜੇ ਸੂਏ।
ਹਾਂਜੀ।
ਠੀਕ ਹੈ, ਰੇਟ ਇਹਦਾ ਵੀ ਫੋਨ ਤੇ ਹੀ ਰਹਿਣਾ।
ਹਾਂਜੀ, ਫੋਨ ਤੇ ਜੀ।
ਤੋਰ ਗਏ ਬਾਈ ਨੂੰ। ਦੋਸਤੋ, ਦੁੱਧ ਬਾਈ ਦੱਸਦਾ ਵੀ 20 ਕਿਲੋ ਤੋਂ ਬਾਹਰ ਚੋਇਆ। ਖੈਰ ਮੈਂ ਹਮੇਸ਼ਾ ਹਰੇਕ ਵੀਡੀਓ 'ਚ ਜ਼ਿਕਰ ਕਰਦਾ ਹੁੰਦਾ ਵੀ ਜਿਹੜਾ ਗੱਭਣ ਪਸ਼ੂ ਹੈ ਉਹਦਾ ਦੁੱਧ ਤੁਸੀਂ ਸਮਝਣਾ ਕਿੰਨਾ ਚੋ ਲਓਗੇ। ਸੋ ਢਾਂਚਾ ਦੋਸਤੋ ਮੱਝ ਦਾ ਤੁਸੀਂ ਦੇਖ ਲਓ, ਦੁੱਧ ਤੁਹਾਡੀ ਸਮਝ ਆ ਵੀ ਤੁਸੀਂ ਕਿੰਨਾ ਚੋ ਲਓਗੇ।
ਖੁੱਲਾ ਮੰਡੀ ਚ ਆਉਂਦੀ ਬੰਦ ਹੋ
ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ। ਸੋ ਹਵਾਨੇ ਦਾ ਰੁੱਖ ਹੁਣ ਦਾ ਤੁਸੀਂ ਸਮਝ ਲਓ। ਬਾਕੀ ਜਿਹਨੂੰ ਚੰਗੀ ਲੱਗਦੀ ਹੈ ਮੱਝ, ਕਾਲ ਬਾਈ ਹੋਰਾਂ ਨੂੰ ਕਰਕੇ ਰੇਟ ਪਤਾ ਕਰ ਸਕਦਾ। ਸਿੰਗ ਇਹਦਾ ਖੁੱਲਾ, ਹਵਾਨਾ ਇਸ ਸਾਈਡ ਤੋਂ ਵੀ ਦੇਖ ਲਓ, ਤੁਰਦੀ ਤੋਂ ਫੇਰ ਇਹਦਾ ਹਵਾਨਾ ਤੁਸੀਂ ਦੇਖ ਸਕਦੇ ਹੋ। ਦਿਨ ਦੋਸਤੋ ਇਹਦੇ ਜਿਹੜੇ 10 ਮਹੀਨੇ ਉਹ ਕੰਪਲੀਟ ਹੈ। ਢਿੱਲਾ ਸਰੀਰ ਇਹਨੇ ਛੱਡਤਾ, ਹੋ ਸਕਦਾ ਇਹ ਬਾਈ ਦੱਸਦਾ ਵੀ 10 ਦਿਨ ਉੱਤੇ ਲਊਗੀ, ਪਰ ਹੋ ਸਕਦਾ ਕਈ ਵਾਰ ਪਸ਼ੂ ਪਹਿਲਾਂ ਵੀ ਸੂ ਸਕਦਾ ਹੁੰਦਾ। ਬਾਈ ਫੇਰ ਗੇੜਾ ਕਢਾ ਦੇਖੋ। ਸੋ ਮੱਝ ਦਾ ਸਟਰਕਚਰ ਤੁਸੀਂ ਇੱਥੋਂ ਦੇਖ ਲਓ, ਹਜੇ ਹਵਾਨੇ 'ਚ ਸਪੇਸ ਹੈਗੀ ਹੈ। ਥਣ ਦਾ ਸਾਈਜ਼ ਜੋ ਰੁੱਖ ਉਹ ਤੁਸੀਂ ਹੁਣ ਵੀਡੀਓ 'ਚ ਦੇਖ ਸਕਦੇ ਹੋ। ਸੋ ਇਹ ਪੰਜਾਬ ਵਾਲੀ ਮੱਝ ਹੈ, ਜਿਹਨੂੰ ਚੰਗੀ ਲੱਗਦੀ ਹੈ ਤਾਂ ਕੰਟੈਕਟ ਜ਼ਰੂਰ ਵੀਰ ਨਾਲ ਕਰ ਲਓ। ਬਾਕੀ ਕੋਲੋਂ ਆ ਕੇ ਪਸ਼ੂ ਦੇਖਿਆ ਕਰੋ, ਸਹੀ ਸਮਝ ਫੇਰ ਆਉਂਦੀ।
ਖੜਦੀ ਉੱਤੇ ਹੋ ਕੇ।
ਸੋ ਇਹ ਮੱਝ ਦੋਸਤੋ ਤੀਜਾ ਸੂਆ ਬਾਈ ਕਹਿੰਦਾ ਵੀ ਸੂ ਰਹੀ ਹੈ ਤੇ ਘਰ ਦੀ ਇਹਨਾਂ ਦੀ ਮੱਝ ਹੈ। ਸੋ ਇਹ ਦੂਜੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਬੱਚਾ ਝੋਟੀ ਦੇ ਨੇੜੇ ਬੱਧਾ ਸੀ ਤੇ ਝੋਟੀ ਪਸਮਾਚ ਵੀ ਹੋ ਗਈ ਹੈ। ਮੈਂ ਇੱਕ ਵਾਰ ਫੇਰ ਕੈਮਰਾ ਝੋਟੀ ਤੇ ਮਾਰ ਹੀ ਦਿੰਨਾ, ਕਿਉਂਕਿ ਝੋਟੀ ਜਿਹੜੀ ਉਹਨੂੰ ਪਸਮਾਈ ਹੈ, ਬੱਚਾ ਇਹਦੇ ਨਾਲ ਬੱਧਾ ਸੀ ਤੇ ਇਹਨੇ ਥਣਾਂ ਨੂੰ ਮੂੰਹ ਪਾ ਲਿਆ ਸੀ, ਉਹਦੇ ਨਾਲ ਪਸਮਾ ਪਸ਼ੂ ਨੇ ਕਰਨਾ ਹੀ ਹੁੰਦਾ ਤਾਜ਼ੇ ਸੂਏ ਨੇ। ਸੋ ਥਣ ਸੋਹਣਾ ਕੱਢਦੀ ਹੈ ਦੋਸਤੋ ਪਸਮਾ ਦੇ ਵਿੱਚ। ਸੋ ਇਹ ਝੋਟੀ ਤੇ ਇਹਦੇ ਨਾਲ ਇੱਕ ਮੱਝ ਜਿਹੜੀ ਤੁਹਾਨੂੰ 2 ਨੰਬਰ ਤੇ ਦਿਖਾਤੀ ਹੈ, ਝੋਟਾ ਵੀ ਤੁਹਾਨੂੰ ਦਿਖਾ ਦਿੰਦੇ ਆ। ਬਾਈ ਇਹ ਕਿੰਨੀ ਕੁ ਉਮਰ ਹੋਊਗੀ ਝੋਟੇ ਦੀ?
ਇਹ 29 ਮਹੀਨਿਆਂ ਦਾ ਜੀ।
29 ਮਹੀਨੇ।
ਹਾਂਜੀ।
ਦੋ ਦੰਦ ਆ ਫਿਰ ਇਹ ਦੰਦ ਦੇਖੇ?
ਹਾਂਜੀ, ਦੋ ਦੰਦ ਦਾ ਜੀ।
ਠੀਕ ਹੈ, ਇਹ ਕਿਹੜੇ ਮਾਲੀ ਦਾ ਬੱਚਾ ਬਾਈ?
ਇਹ M29 ਦਾ ਜੀ।
ਇਹ ਵੀ M29 ਦਾ।
ਹਾਂਜੀ।
ਘਰ ਦਾ ਜਾਂ ਇਹ ਖਰੀਦਿਆ ਹੋਇਆ ਆਪਣਾ?
ਇਹ ਛੋਟਾ ਜਿਹਾ ਖਰੀਦਿਆ ਕੱਟਾ ਲਿਆ।
ਕੱਟਾ ਖਰੀਦਿਆ ਸੀ।
ਹਾਂਜੀ।
ਠੀਕ ਹੈ, ਮੱਝਾਂ ਕ੍ਰਾਸ ਕਰ ਰਿਹਾ ਹੁਣ ਇਸ ਟਾਈਮ?
ਹਾਂਜੀ। ਹਾਂਜੀ, ਕਰ ਰਿਹਾ।
ਇਹਦਾ ਰੇਟ ਕੀ ਕਰਦੇ ਹੋ?
ਇਹਦਾ ਰੇਟ ਦੀ ਲੈਣ ਦੇਣ 85,000 ਰੁਪਈਆ।
ਠੀਕ ਹੈ, ਸੋ ਦੋਸਤੋ 85,000 ਰੇਟ ਹੈ।
ਹਾਂਜੀ।
ਮੱਥਾ ਇਹਨੇ ਕੰਧ ਨਾਲ ਘਸਾਇਆ ਹੋਇਆ, ਬਾਕੀ ਸਾਰਾ ਮੱਥਾ ਕਾਲਾ ਹੀ ਹੈ ਵੈਸੇ। ਸੋ ਤੋਰ ਕੇ ਤੁਹਾਨੂੰ ਦਿਖਾਵਾਂਗੇ। ਸੋ 29 ਕੁ ਮਹੀਨੇ ਵੀਰ ਦੇ ਦੱਸਣ ਮੁਤਾਬਕ ਇਹਦੀ ਉਮਰ ਹੈ ਤੇ ਦੋ ਦੰਦ ਹੈ। ਇਹ ਸੋਹਣੇ ਪਿੱਠ ਪੁੜੇ ਦਾ ਝੋਟਾ ਹੈ। ਇਹਦੀ ਵੀ ਪੂਛ ਮੁੱਢ ਚੋਂ ਪੂਰੀ ਪਤਲੀ ਤੁਹਾਨੂੰ ਨਜ਼ਰ ਆਉਂਦੀ ਹੋਣੀ ਹੈ। ਬਾਕੀ ਸਟਰਕਚਰ ਇਹਦਾ ਤੁਸੀਂ ਦੇਖ ਲਓ, ਚੰਗੀ ਸੋਹਣੀ ਲੱਤ ਦਾ ਇਹ ਝੋਟਾ ਹੈ। ਜਿਹਨੇ ਆਪਦੇ ਪਸ਼ੂਆਂ 'ਚ ਰੱਖਣਾ ਜਾਂ ਗੱਡੀ ਜੋੜਨਾ, ਕਈ ਭਰਾ ਜੋੜਦੇ ਆ ਉਹ ਝੋਟਿਆਂ ਨੂੰ ਗੱਡੀ ਵੀ, ਉਹ ਤੁਸੀਂ ਆਪਦੀ ਸਮਝ ਨਾਲ ਦੇਖਣਾ, ਪਸ਼ੂ ਨੂੰ ਆਪਦੇ ਤੁਸੀਂ ਪ੍ਰੋਫਿਟ ਲਈ ਰੱਖਣਾ ਜਿੱਦਾਂ ਤੁਸੀਂ ਇਹਨੂੰ ਰੱਖਣਾ ਚਾਹੁੰਦੇ ਹੋ। ਸੋ ਚੰਗੇ ਢਾਂਚੇ ਦਾ ਤੇ 85,000 ਇਹਦਾ ਰੇਟ ਵੀਡੀਓ ਦੇ ਵਿੱਚ ਹੀ ਕਰਤਾ। ਬਾਕੀ ਤੁਸੀਂ ਕੋਲ ਆ ਕੇ ਦੇਖਣਾ, ਪਸ਼ੂ ਕੋਈ ਵੀ ਖਰੀਦਣਾ ਉਹਨੂੰ। ਸੋ ਇਹ ਦੋਸਤੋ 3 ਨੰਬਰ ਤੇ ਤੁਹਾਨੂੰ ਬੁੱਲ ਦਿਖਾਤਾ। ਇਸ ਤੋਂ ਬਾਅਦ ਤੁਹਾਨੂੰ ਇੱਕ ਗਾਂ ਦਿਖਾ ਦਿੰਨੇ ਆ, ਤੋਕੜ ਗੱਭਣ ਹੈ। ਬਾਈ ਕਿੰਨੇ ਕੁ ਚਿਰ ਦੀ ਗੱਭਣ ਹੈ ਗਾਂ?
ਇਹ 7ਵਾਂ ਮਹੀਨਾ ਲੱਗ ਗਿਆ 12 ਤਰੀਕ ਨੂੰ।
7ਵਾਂ 12 ਤੋਂ ਲੱਗਾ।
ਹਾਂਜੀ।
ਠੀਕ ਹੈ। ਅੱਛਾ ਬਾਈ, ਦੁੱਧੋਂ ਤਾਂ ਹੁਣ ਇਹ ਡਰਾਈ ਹੈ?
ਹਾਂਜੀ, ਡਰਾਈ ਹੈ ਜੀ।
ਇਹਦਾ ਰੇਟ ਕੀ ਕਰਦੇ ਹੋ?
ਰੇਟ ਦੇ ਲੈਣ ਦੇ ਨਹੀਂ 35,000 ਰੁਪਈਆ ਜੀ।
ਤੋਰ ਦੀ ਬਾਈ। ਸੋ ਦੋਸਤੋ 35,000 ਦੀ ਇਹ ਗਾਂ ਮਿਲੂਗੀ।
ਫਿਰ ਮੈਂ ਬੰਨ ਦਿੰਦਾ।
ਖੋਰੇ ਦੇ ਪਿਛਲੇ ਵਧੇ ਵੇ ਆ, ਉਹ ਬਾਈ ਨੇ ਬਣਵਾਏ ਨਹੀਂਗੇ, ਇੱਕ ਖੁਰ ਜ਼ਿਆਦਾ ਵਧਿਆ ਹੋਇਆ। ਨਸਲ ਇਹਦੀ ਜਰਸੀ ਹੈ, ਢਾਂਚਾ ਤੁਸੀਂ ਵੀਡੀਓ 'ਚੋਂ ਦੇਖ ਲਓ। ਦੁੱਧੋਂ ਡਰਾਈ ਹੈ ਤੇ ਹਵਾਨਾ ਤੁਹਾਨੂੰ ਇਸ ਟਾਈਮ ਕੱਲਾ ਮਾਸ ਜਿਹਾ ਹੀ ਦਿਸੂਗਾ। ਸੋ ਇਹ 35,000 ਦੀ ਬਾਈ ਕਹਿੰਦਾ ਦੇ ਦਿਆਂਗੇ। ਲਿਆ ਵੀਰੇ, ਜਰਸੀ ਵਾਲਾ ਹੀ ਕੱਦ ਆ ਦੱਸੋ। ਖੁਰ ਖੁਰ ਬਣਾਉਣ ਵਾਲੇ ਆ ਪਿਛਲੇ ਤੇ ਜੇ ਬਣਾ ਕੇ ਉਦੋਂ ਬਾਅਦ 'ਚ ਫਿਰ ਢਾਂਚਾ ਪਸ਼ੂ ਦਾ ਸੋਹਣਾ ਹੋ ਜਾਂਦਾ, ਜੇ ਨਾ ਬਣਾਈਏ ਫਿਰ ਪੋਸਚਰ ਜਿਹਾ ਵਿਗੜ ਜਾਂਦਾ। ਸੋ ਇਹਦਾ ਰੇਟ 35,000 ਬਾਈ ਨੇ ਰੱਖਿਆ। ਇਹ ਗਾਂ, ਇਹ ਤੋਂ ਇਲਾਵਾ ਤਿੰਨ ਨਗ ਹੋਰ ਤੁਹਾਨੂੰ ਟੋਟਲ ਪਸ਼ੂ 4 ਇਸ ਵੀਡੀਓ 'ਚ ਦਿਖਾਏ ਆ। ਜਿਹੜਾ ਵੀ ਨਗ ਇਹਨਾਂ 'ਚੋਂ ਤੁਹਾਨੂੰ ਜੱਚਦਾ ਹੈ ਉਹਦੀ ਤਸੱਲੀ ਕਰ ਲਿਓ ਆ ਕੇ, ਆਪਦੀ ਸਮਝ ਨਾਲ ਤੁਸੀਂ ਖਰੀਦਣਾ ਹੋਊਗਾ। ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਤੁਸੀਂ ਕਰ ਸਕਦੇ ਹੋ। ਧੰਨਵਾਦ ਦੋਸਤੋ, ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਮਿਹਰਬਾਨੀ।